ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਪ੍ਰੀਤ ਦੇ ਕੋਲ ਆਇਆ ਦੋਸਤੋ, ਤੇ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਹਿਲਾਂ ਵੀ ਕੋਈ ਪੰਦਰਾਂ ਸੋਲਾਂ ਸਤਾਰਾਂ ਦੇ ਵਿੱਚ ਵੀਰ ਨੇ ਵਪਾਰ ਕੀਤਾ ਸੀਗਾ, ਤੇ ਕਿਤੇ ਨਾ ਕਿਤੇ ਵਿੱਚੋਂ ਜਿਹੜੀ ਇੱਕ ਟੂਰ ਹੈ ਦੋਸਤੋ, ਠੀਕ ਹੈ ਜੀ, ਕੁਝ ਕੁ ਸਮਾਂ ਜਿਹੜਾ ਕੰਟਰੀ ਜਿਹੜੀ ਆ ਸਿੰਗਾਪੁਰ ਦੇ ਵਿੱਚ ਵੀ ਵੀਰ ਚਲਾ ਗਿਆ ਸੀਗਾ। ਉਸ ਤੋਂ ਬਾਅਦ ਇੱਕ ਵਾਰ ਤੋਂ ਫਿਰ ਮੁੜ ਜਿਹੜਾ ਪਸ਼ੂ ਵਪਾਰ ਦਾ ਕਿੱਤਾ ਵੀਰ ਨੇ ਸਟਾਰਟ ਕੀਤਾ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਉਹ ਬਣਾ ਬਣਾ ਕੇ ਰੱਖ ਲਿਓ, ਠੀਕ ਹੈ ਜੀ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਜਿਹੜੇ ਆ ਚਾਰ ਦਿਖਾਉਣੇ ਆ। ਇੱਕ ਮੱਝ ਦਿਖਾਵਾਂਗੇ ਸੂਈ ਸਵਾਈ, ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਇੱਕ ਵਹਿੜ ਪਿਛਲੇ ਸੂਏ ਵੀਰ ਨੇ ਘਰੇ ਚਵਾਈ ਕੀਤੀ ਆ। ਸੋ ਦੱਸ ਰਹੇ ਨੇ ਵੀ ਤਕਰੀਬਨ ਕੋਈ ਤੀਹ ਲੀਟਰ ਤੋਂ ਪਲੱਸ ਜਿਹੜੀ ਚਵਾਈ ਆ ਇਸ ਵਹਿੜ ਦੇ ਥੱਲੇ ਦੁੱਧ ਚੋਇਆ ਉਹਨਾਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਜਦੋਂ ਦੋਸਤੋ ਕੈਰੋਂ ਤੁਸੀਂ ਵਿਜ਼ਿਟ ਕਰੋਗੇ, ਕੈਰੋਂ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਆਨੰਦਪੁਰ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਦੋਸਤੋ ਰੋਹੀ ਟੱਪਦੇ ਸਾਰੇ ਵੀਰ ਹਰਪ੍ਰੀਤ ਸਿੰਘ ਉਹਨਾਂ ਦਾ ਘਰ ਆ। ਤਕਰੀਬਨ ਕੋਈ ਇਸੇ ਸੜਕ ਤੋਂ ਜੇਕਰ ਕੈਰੋਂ ਵਾਲੀ ਸੜਕ ਤਰਨਤਾਰਨ ਸਾਹਿਬ ਵਾਲੀ ਸੜਕ ਆ ਪੱਟੀ ਤੋਂ ਜਿਹੜੀ ਜਾਂਦੀ ਆ, ਇਹ ਤੋਂ ਕੋਈ ਕਿਲੋਮੀਟਰ ਜਦੋਂ ਆਪਾਂ ਆਨੰਦਪੁਰ ਨੂੰ ਆਉਣੇ ਆ ਤੇ ਰਸਤੇ ਵਿੱਚ ਘਰ ਆ। ਤੇ ਲੋਹਕੇ ਪਿੰਡ ਦੀ ਹੱਦ ਤੇ ਸਰਹਾਲੀ ਪਿੰਡ, ਸਰਹਾਲੀ ਮੰਡ ਪਿੰਡ ਦੀ ਵੀ ਜਿਹੜੀ ਹੱਦ ਆ, ਬਿਲਕੁਲ ਇਸ ਹੱਦ ਦੇ ਉੱਪਰ ਵੀਰ ਹੋਣੀ ਬੈਠੇ ਆ, ਠੀਕ ਹੈ ਜੀ। ਬਾਹਰ ਢਾਣੀਆਂ, ਬਾਹਰ ਬਾਈਕਾਂ ਘਰ ਆ। ਗੱਲਬਾਤ ਦੇ ਲਈ ਚੱਲਦੇ ਆ ਵੀਰ ਹਰਪ੍ਰੀਤ ਦੇ ਨਾਲ, ਕਰ ਲੈਂਦੇ ਆ ਪੂਰਾ ਵੇਰਵਾ ਸਾਂਝਾ। ਸੋ ਪਸ਼ੂ ਦੋਸਤੋ ਅੱਜ ਚਾਰ ਆ, ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਾਜੀ?
ਹਾਂਜੀ, ਠੀਕ ਠਾਕ, ਵਧੀਆ।
ਅੱਛਾ ਵੀਰ ਹਰਪ੍ਰੀਤ, ਸਫ਼ਰ ਜਿਹੜਾ ਤੁਹਾਡਾ ਤੁਸੀਂ ਦੱਸਿਆ ਸੀ ਵੀ ਪਹਿਲਾਂ ਵੀ ਆਪਾਂ ਵਪਾਰ ਦਾ ਕੰਮ ਕੀਤਾ ਤੇ ਵਿੱਚੋਂ ਥੋੜਾ ਜਿਹਾ ਛੱਡ ਚੁੱਕੇ ਸੀਗੇ, ਫੋਰਨ ਵੀ ਰਹੇ ਜੀ, ਸਿੰਗਾਪੁਰ ਵੀ ਕਾਫੀ ਆਉਣੀ ਜਾਣੀ ਰਹੀ ਤੁਹਾਡੀ, ਟਾਈਮ ਉੱਥੇ ਵੀ ਅੱਠ ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ ਲਾਏ ਆ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਇੱਕ ਵਾਰ ਤੋਂ ਫਿਰ ਮਨ ਕੀਤਾ ਵੀ ਵਪਾਰ ਦਾ ਕੰਮ ਸ਼ੁਰੂ ਕਰ ਲਈਏ।
ਹਾਂਜੀ ਵੀਰ ਜੀ, ਮੈਨੂੰ ਨਾ ਤਕਰੀਬਨ ਬਾਹਰ ਸੋਲਾਂ ਸਤਾਰਾਂ ਸਾਲ ਹੋ ਗਏ ਤੇ ਹੁਣ ਦਿਲ ਕੀਤਾ ਵੀ ਹੁਣ ਇੱਥੇ ਹੀ ਕੰਮ ਕਰਾਂਗੇ, ਤੇ ਬਹੁਤ ਦੇਰ ਹੋ ਗਈ ਉੱਥੇ, ਤੇ ਹੁਣ ਕੰਟੀਨਿਊ ਚੱਲੂਗਾ ਆਪਣਾ ਵਪਾਰ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਸੋ ਵਪਾਰ ਦਾ ਕਿੱਤਾ ਦੋਸਤੋ ਇੱਕ ਵਾਰ ਤੋਂ ਫਿਰ ਕੰਟੀਨਿਊਸ ਵੀਰਾਂ ਦਾ ਵੀ ਚੱਲੂਗਾ, ਰੂਟੀਨ ਦੇ ਵਿੱਚ ਪਸ਼ੂ ਆਉਣਗੇ, ਠੀਕ ਹੈ ਜੀ। ਸੋ ਵੇਖਦੇ ਰਿਹਾ ਕਰੋ ਪਸ਼ੂ ਜਿਹੜੇ ਦੋਸਤੋ ਆਏ ਨਵੇਂ, ਕੋਈ ਵੀਰ ਖਰੀਦਦਾਰੀ ਕਰੂਗਾ ਤੇ ਤੁਸੀਂ ਆਪਦਾ ਜਿਹੜਾ ਸੰਪਰਕ ਬਣਾ ਕੇ ਰੱਖ ਲਿਓ, ਠੀਕ ਹੈ ਜੀ, ਫਿਊਚਰ ਟਾਈਮ। ਅੱਛਾ ਵੀਰ, ਅੱਜ ਆਪਣੇ ਕੋਲ ਨਗ ਟੋਟਲ ਚਾਰ ਆ ਤੇ ਇੱਕ ਮੱਝ ਆ ਤੇ ਤਿੰਨ ਵਹਿੜਾਂ।
ਹਾਂਜੀ। ਹਾਂਜੀ।
ਪਸ਼ੂ ਤਿੰਨ ਸੂਏ ਸੂਏ ਆ ਤੇ ਇੱਕ ਵਹਿੜ ਆਪਣੇ ਕੋਲ ਗੱਭਣ।
ਇੱਕ ਵੈੜ ਗੱਭਣ। ਹਾਂਜੀ, ਕੋਈ ਹਫ ਹਾਂਜੀ ਵੀਰ ਜੀ।
ਉਹ ਗੱਭਣ ਪਿਛਲੇ ਸੂਏ ਆਪਾਂ ਚਵਾਈ ਕੀਤੀ ਆ, ਤੇ ਕਿੰਨੇ ਕੁ ਮਿਲਕ ਵਾਲੀ ਆ?
ਇਹ ਆਪਾਂ ਪੈਂਤੀ ਪੀਕ ਲੈਵਲ ਪੈਂਤੀ ਛੱਤੀ ਰਿਹਾ।
ਜੀ ਠੀਕ ਆ ਜੀ, ਪੈਂਤੀ ਛੱਤੀ ਲੀਟਰ ਮਤਲਬ ਕਿ ਚਵਾਈ ਆਪਾਂ ਕੀਤੀ ਆ ਘਰੇ ਆਪਣੀ, ਹਨਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ ਵੀਰ। ਲੈ ਵੀ ਇੱਕ ਦੋਸਤੋ ਸ਼ੁਰੂਆਤ ਜਿਹੜੀ ਆਪਾਂ ਇਸੇ ਮੱਝ ਤੋਂ ਕਰ ਲਵਾਂਗੇ, ਠੀਕ ਹੈ ਜੀ। ਮੱਝ ਤਾਜੀ ਸੱਜਰ ਸੂਈ ਆ। ਅੱਛਾ ਵੀਰ ਹਰਪ੍ਰੀਤ, ਇਹਦੀ ਪੂਰੀ ਡਿਟੇਲ ਪੂਰਾ ਵੇਰਵਾ ਕਰ ਦਈਏ ਸਾਂਝਾ, ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਵੀਰ ਜੀ ਤੀਜਾ ਸੂਆ ਤੇ ਇਹਨੂੰ ਕੋਈ ਪੰਜ ਪੰਜ ਤੋਂ ਛੇ ਦਿਨ ਹੋ ਗਏ ਸੂਈ ਨੂੰ, ਤੇ ਇਹਦੇ ਥੱਲੇ ਦੁੱਧ ਇਸ ਟਾਈਮ ਦਸ ਕਿਲੋ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੰਜਾਂ ਛੇਆਂ ਦਿਨਾਂ ਦੀ ਸੂਈ ਹੈ, ਦਸ ਕਿਲੋ ਦੁੱਧ ਤੇ ਸੂਆ ਤੀਜਾ ਮੰਨ ਲਏ ਕੋਈ ਹੈ ਜੀ, ਤੀਜਾ ਸੂਆ।
ਹਾਂਜੀ,
ਮਗਰ ਕੱਟੀ ਕਿ ਕੱਟਾ ਜੀ?
ਮਗਰ ਕੱਟਾ ਜੀ।
ਕੱਟਾ ਮਗਰ। ਥੋੜਾ ਠਾ ਦਿਓ ਵੀਰ ਕੱਟੇ ਨੂੰ।
ਹਾਂਜੀ,
ਮਗਰ ਕੱਟਾ ਦੋਸਤੋ, ਪੰਜਾਂ ਛੇਆਂ ਦਿਨਾਂ ਦੀ ਸੂਈ, ਥੱਲੇ ਦਸ ਕਿਲੋ ਦੁੱਧ ਆ, ਕੱਦ ਕਾਠ ਵਾਲੀ ਹੈ ਮੈਂ, ਠੀਕ ਹੈ ਜੀ। ਬਾਕੀ ਤੁਹਾਨੂੰ ਪੂਰਾ ਆਪਾਂ ਵੇਰਵਾ ਹੋਰ ਵੀ ਦੱਸ ਦਾਂਗੇ, ਤੁਹਾਡੇ ਨਾਲ ਅੱਗੇ ਸਾਂਝਾ ਕਰ ਦਿਆਂਗੇ। ਇੱਕ ਵਾਰੀ ਆ ਤੁਸੀਂ ਮੇਲ ਕਾਫ ਦੇਖ ਲਿਓ, ਆਹ ਕੱਟਾ ਜੇ ਮਗਰ ਇਹਦੇ, ਠੀਕ ਆ, ਆਹ ਕੱਟਾ ਜੇ, ਠੀਕ ਆ। ਤੇ ਵੀਰ ਹਰਪ੍ਰੀਤ, ਚੋਣ ਚਾਣ ਵੀਰ ਕਿੱਦਾਂ ਮੱਝ?
ਬਹੁਤ ਵਧੀਆ ਵੀਰ ਜੀ, ਕੋਈ ਕੋਈ ਭੂਰ ਛੱਟਾ ਨਹੀਂ, ਬਿਲਕੁਲ ਐ ਸਾਫ਼।
ਸੋ ਚਵਾਈ ਚਵਾਈ ਦੀ ਕੋਈ ਕੰਪਲੇਂਟ ਤੇ ਨਹੀਂ, ਕੋਈ ਭੂਰ ਛਿੱਟਾ ਕਿਸੇ ਰਕਮ ਦਾ?
ਹਾਂਜੀ,
ਠੀਕ ਹੈ ਵੀਰ ਜੀ। ਤੇ ਲਓ ਦੋਸਤੋ, ਹੁਣ ਵੈਸੇ ਸਮਾਂ ਜਿਹੜਾ ਚਵਾਈ ਦਾ ਹੋਇਆ ਪਿਆ, ਸ਼ਾਮ ਦਾ ਸਮਾਂ, ਤਕਰੀਬਨ ਤੁਸੀਂ ਨੋਟ ਵੀ ਕਰ ਲਓ, ਛੇ ਵਜੇ ਦਾ ਸਮਾਂ, ਠੀਕ ਹੈ ਜੀ। ਸੋ ਚਵਾਈ ਇਹਨਾਂ ਪਸ਼ੂਆਂ ਦੀ ਹੋਣੀ ਹੈ ਹੁਣ। ਤੇ ਸਵੇਰ ਵੀਰ ਜੀ ਟਾਈਮ ਤੋਂ ਟਾਈਮ ਕਿੰਨਾ ਆਪਾਂ ਚਵਾਈ ਕਰਦੇ ਪਏ ਆ?
ਆਪਾਂ ਛੇ ਤੋਂ ਛੇ ਆ ਜੀ।
ਛੇ ਤੋਂ ਛੇ ਆ, ਠੀਕ ਹੈ ਜੀ।
ਹਾਂਜੀ,
ਲਓ ਵੀਰ ਖੋਲ ਕੇ ਦਿਖਾ ਦਈਏ। ਸੋ ਤੀਜਾ ਸੂਆ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਵਿਰਲ ਬੁਰਲ ਥਣਾਂ ਦੀ ਚੰਗੀ ਆ ਦੋਸਤੋ, ਕਿਸੇ ਰਕਮ ਦੀ ਕੋਈ ਭੂਰ ਛਿੱਟੇ ਵਾਲੀ ਗੱਲ ਨਹੀਂ ਗੀ। ਮਗਰ ਕੱਟਾ। ਸੋ ਦਸ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੂੰ ਚਵਾ ਦੇਣਾ, ਠੀਕ ਹੈ ਜੀ।
ਉਧਰ ਨੂੰ ਕਰ।
ਆਹ ਕਰੋ ਚੈੱਕ। ਸੋ ਬਖਾਲਾ ਬਖੂਲਾ ਬਹੁਤ ਵਧੀਆ, ਠੀਕ ਆ, ਪੱਧਰ ਬਖਾਲਾ, ਲੇਵੇ ਦੀ ਬਣਤਰ ਬਹੁਤ ਵਧੀਆ, ਇੱਕ ਸਾਰ ਲੇਵਾ। ਤੇ ਕੱਦ ਦੀ ਗੱਲ ਆ ਦੋਸਤੋ, ਕੱਦ ਆਮ ਨਾਰਮਲ ਜਿਵੇਂ ਆਪਾਂ ਦੇਖਦੇ ਆਂ ਵੀ ਮੀਡੀਅਮ ਤੋਂ ਪਲੱਸ ਹਾਈਟ, ਸੋਹਣੇ ਕੱਦ ਵਜਨ ਵਜੂਦ ਵਿੱਚ ਆ, ਸਿੰਗਲ ਹੱਡੀ ਦੀ ਆ, ਠੀਕ ਆ ਜੀ। ਠੀਕ ਆ। ਅੱਛਾ ਵੀਰ ਹਰਪ੍ਰੀਤ, ਇਹਦੀ ਕੀ ਡਿਮਾਂਡ ਕਰਦੇ ਪਏ ਜੀ?
ਇਹਦੀ ਵੀਰ ਜੀ ਆਪਾਂ ਮੰਗਣ ਨੂੰ ਭਾਵੇਂ ਨੱਬੇ ਮੰਗੀ ਜਾਈਏ, ਪਰ ਆਪਾਂ ਜਿਹੜਾ ਦੇਣ ਲੈਣ ਰੇਟ ਆ ਇਹਦਾ ਪਚਾਸੀ ਹਜ਼ਾਰ ਕਰਾਂਗੇ।
ਹਾਂਜੀ, ਪਚਾਸੀ ਹਜ਼ਾਰ,
ਹਾਂਜੀ, ਪਚਾਸੀ ਲਵਾਂਗੇ, ਹੋਰ ਕੋਈ ਛੋਟ ਹੋ ਜਾਊ, ਕੋਈ ਦੋ ਹਜ਼ਾਰ ਰੁਪਈਆ ਹੋਰ ਛੋਟ ਕਰਦਾ।
ਠੀਕ ਹੈ ਜੀ। ਵੀ ਤਿਰਾਸੀ ਦੀ ਦੇ ਦਾਂਗੇ ਜਿਹੜੀ, ਠੀਕ ਹੈ ਜੀ।
ਹਾਂਜੀ, ਤਿਰਾਸੀ ਦੀ ਪੱਕਾ ਦੇ ਦਾਂਗੇ। ਹਾਂਜੀ,
ਲਓ ਜੀ, ਤਿਰਾਸੀ ਹਜ਼ਾਰ ਦੀ ਦੋਸਤੋ ਇਹ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ, ਠੀਕ ਹੈ ਜੀ। ਸੋ ਬਾਕੀ ਚੋਣ ਚਵਾਉਣ ਦੀ ਵੀ ਤੁਹਾਨੂੰ ਪੂਰੀ ਤਸੱਲੀ ਦੇ ਰਿਹਾ ਵੀਰ ਵੀ ਓਕੇ ਰਿਪੋਰਟ ਆ, ਠੀਕ ਹੈ ਜੀ। ਕਿਸੇ ਪਾਸਿਓਂ ਮੇਰਾ ਵੀਰ ਕੋਈ ਦੂਰੋਂ ਨੇੜੇ ਉਹ ਆ ਜਾਂਦਾ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਭੂਰ ਛਿੱਟਾ ਜਾਂ ਕੋਈ ਵਾਧ ਘਾਟ। ਚਵਾਈ ਵੀਰ ਜੀ ਪਸਮਾ ਦੀ ਇੱਕੇ ਵਾਰੀ ਆਉਂਦਾ ਪਸਮਾ ਪਸਮੂ ਸਾਰਾ, ਠੀਕ ਹੈ ਜੀ।
ਬਿਲਕੁਲ ਸਾਫ਼ ਹੈ। ਹਾਂਜੀ,
ਲਓ ਵੀ ਤਿਰਾਸੀ ਹਜ਼ਾਰ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ, ਠੀਕ ਹੈ ਜੀ। ਬਿਲਕੁਲ ਸੱਜਰ ਤਾਜੀ ਸੂਈ ਆ। ਸੋ ਮੱਝ ਤੁਸੀਂ ਦੇਖ ਲਈ ਆ, ਸੋਹਣੇ ਢਾਂਚੇ ਦੇ ਵਿੱਚ ਆ, ਇੱਕ ਸਾਰ ਬਿਲਕੁਲ ਪੱਧਰ ਲੇਵੇ ਵਿਖਾਲੇ ਦੇ ਵਿੱਚ ਆ। ਕਰੋ ਚੈੱਕ, ਠੀਕ ਆ, ਸੋਹਣੀ ਬਣਤਰ।
ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਵੀ ਹਰਪ੍ਰੀਤ ਆਪਣੇ ਕੋਲ ਜਿਹੜੀ ਆ ਵੈੜ ਖੜੀ ਹੈ ਬਲੈਕ ਰੰਗ ਦੇ ਵਿੱਚ, ਇਹਦਾ ਕਿਵੇਂ ਵੇਰਵਾ ਜੀ?
ਹਾਂਜੀ ਵੀਰ ਜੀ। ਇਹ ਵੀਰ ਜੀ ਇਹ ਤੀਜਾ ਸੂਆ ਸੂਈ ਆ ਤੇ ਇਹਨੂੰ ਕੋਈ ਹੋ ਗਏ ਆ ਅੱਜ ਤੀਜਾ ਦਿਨ ਆ ਇਹਨੂੰ ਸੂਈ ਨੂੰ, ਤੇ ਕੋਈ ਬੋਲਾ ਹੋਊਗਾ ਇਹਦੇ ਥੱਲੇ ਦਸ ਤੋਂ ਗਿਆਰਾਂ ਲੀਟਰ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਦਸ ਗਿਆਰਾਂ ਕਿਲੋ ਇਸ ਵਕਤ ਬੌਲਾ, ਤੀਜਾ ਸੂਆ ਤੇ ਤੀਜੇ ਦਿਨ ਦੀ ਆ। ਬੱਚਾ ਮਗਰ ਦੇ ਕੀ ਸੀਗਾ ਜੀ?
ਬੱਚਾ ਵੀਰ ਜੀ ਇਹਦੇ ਮਗਰ ਵੱਛੀ ਆ ਜੀ।
ਵੱਛੀ ਆ ਮਗਰ।
ਹਾਂਜੀ।
ਲਓ ਜੀ, ਮਗਰ ਵੱਛੀ ਆ, ਠੀਕ ਆ ਜੀ। ਸੋ ਚੰਗੇ ਸੀਮਨ ਦਾ ਬੱਚਾ ਮਗਰ ਆ, ਫੀਮੇਲ ਕਾਫ, ਨਾੜੂਆ ਬਿਲਕੁਲ ਬੱਚੇ ਦੇ ਨਾਲ ਆ ਜੀ, ਠੀਕ ਆ। ਸੋ ਅੱਜ ਤੀਜਾ ਦਿਨ ਆ ਦੋਸਤੋ ਤੇ ਤੀਜਾ ਹੀ ਸੂਆ ਤੇ ਦਸ ਗਿਆਰਾਂ ਦਸ ਗਿਆਰਾਂ ਕਿਲੋ ਬੌਲੇ ਤੋਂ ਜਿਹੜੀ ਹੁਣ ਸਟਾਰਟਿੰਗ ਇਹਨੇ ਕੀਤੀ ਕਰਮਾਂ ਵਾਲੀ ਨੇ। ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਤੁਹਾਨੂੰ ਇੱਕ ਵਾਰੀ ਬਾਹਰ ਕੱਢ ਕੇ ਤੋੜ ਕੇ ਦਿਖਾ ਦਿੰਨੇ ਆਪਾਂ। ਹਾਂ ਲਓ ਜੀ,
ਇਹਨੂੰ ਪਰਾਂ ਕਰ ਲਾ ਮਾੜਾ।
ਚੋਣ ਜਾਣ ਵੀਰ ਇੱਕ ਨੰਬਰ,
ਚੋਣ ਚਵਾਨ ਬਿਲਕੁਲ ਸਾਫ ਵੀਰ ਜੀ, ਬਿਲਕੁਲ।
ਅਗਲੇ ਪਿਛਲੇ ਥਣਾਂ ਦੀ ਚਵਾਈ ਚ ਵੀ ਠੀਕ ਹੈ ਜੀ,
ਹਾਂਜੀ, ਬਹੁਤ ਵਧੀਆ ਚਵਾ, ਬਹੁਤ ਵਧੀਆ ਲੱਗਾ ਇਹਨੂੰ।
ਠੀਕ ਹੈ ਜੀ।
ਹਾਂਜੀ
ਸੋ ਚੋਣ ਚਾਣ ਜਿਹੜੀ ਭਰਾਵੋ ਇੱਕ ਨੰਬਰ ਆ। ਵੰਗਾ ਵੁੰਗਾ ਪਾ ਲੈਨੇ ਰੱਸੀ ਨਿਆਣਾ ਕੋਈ ਜੀ?
ਵੀਰ ਜੀ, ਜੇ ਵੈਸੇ ਅਸੀਂ ਤਾਂ ਪਾ ਕੇ ਚੋਈਦਾ, ਪਰ ਜੇ ਨਾ ਵੀ ਪਾਈਏ ਤਾਂ ਕੋਈ ਚੱਕਰ ਨਹੀਂ।
ਹਾਂਜੀ,
ਹਾਂਜੀ, ਕੋਈ ਗੱਲ ਨਹੀਂ।
ਆਂਦੀ ਕੁਛ ਨਹੀਂ ਵੀ ਕੋਈ ਲੱਤ ਲੁੱਤ ਨਹੀਂ ਲਾਉਂਦੀ ਵੀ।
ਨਹੀਂ, ਹਾਂਜੀ
ਠੀਕ ਹੈ ਜੀ। ਲਓ ਜੀ, ਆ ਲਓ, ਠੀਕ ਹੈ ਜੀ। ਇਸ ਵਕਤ ਜਿਹੜਾ ਆਪਾਂ ਗਿਆਰਾਂ ਕੁ ਕਿਲੋ ਬੌਲਾ ਹੀ ਆ ਹਨਾ ਜੀ, ਦੁੱਧ ਨਾਰਮਲੀ ਚਵਾ ਜੂਗੀ ਕੋਈ ਤੇਰਾਂ ਚੌਦਾਂ ਲੀਟਰ ਕਿ ਜ਼ਿਆਦਾ ਵੀ ਚਵਾ ਦੂਗੀ?
ਹਾਂਜੀ ਬਿਲਕੁਲ ਗਿਆਰਾਂ ਕਿਲੋ ਬੋਲਾ ਜੀ। ਹਾਂਜੀ, ਵੈਸੇ ਪਿਛਲੇ ਸੂਏ ਦਾ ਘਰਦਿਆਂ ਦੇ ਦੱਸਣ ਮੁਤਾਬਕ ਤਾਂ ਕੋਈ ਪੰਦਰਾਂ ਸੋਲਾਂ ਲੀਟਰ ਚੋਇਆ ਹੋਇਆ।
ਪੰਦਰਾਂ ਲੀਟਰ ਤੋਂ ਬਾਹਰ ਹੀ ਚੱਲੀ ਸੀ ਹੈ ਤੇ ਚਵਾ ਦੂਗੀ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਵੀਰ ਜੀ।
ਬਾਕੀ ਥੱਲੇ ਭਾਂਡੇ ਦੀ ਵੈਸੇ ਸਹੀ ਹੈ ਜਿੰਨੀ ਵੀ ਆ। ਹਾਂ, ਬਖਾਲਾ ਬਖੂਲਾ ਦੋਸਤੋ ਚੰਗਾ ਕਰਮ ਵਾਲੀ, ਠੀਕ ਹੈ ਜੀ। ਬਖਾਲਾ ਤਾਂ ਅੱਜ ਵੀ ਤਕਰੀਬਨ ਕੋਈ ਚੌਦਾਂ ਪੰਦਰਾਂ ਕਿਲੋ ਵਾਲੇ ਕਰਦੀ ਆ, ਪਰ ਅੱਜ ਮੇਰਾ ਵੀਰ ਕੋਈ ਬੌਲੇ ਦੀ ਥਾਂ ਬੌਲਾ ਮੰਨ ਕੇ ਲੈ ਕੇ ਜਾਇਓ, ਠੀਕ ਆ ਜੀ। ਤੇ ਬੌਲਾ ਹਮੇਸ਼ਾ ਆਪਾਂ ਗੱਲ ਕਰਦੇ ਆ ਨੌ ਦਸ ਗਿਆਰਾਂ ਵੀ ਹੋ ਸਕਦਾ, ਤੇ ਦੁੱਧ ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਚਵਾ ਜੂਗੀ, ਠੀਕ ਆ ਜੀ, ਚੰਗਾ। ਬਾਕੀ ਚੋਣ ਚਾਣ ਦੀ ਵੀ ਪੂਰੀ ਤਸੱਲੀ ਤੁਹਾਨੂੰ ਦੇ ਦਿੱਤੀ ਵੀਰ ਹਰਪ੍ਰੀਤ ਨੇ।
ਹਾਂਜੀ।
ਤੇ ਇਹਦਾ ਮੁੱਲ ਵੀਰੇ ਕੀ ਕਰਦੇ ਜੇ?
ਇਹਦਾ ਮੁੱਲ ਵੀਰ ਜੀ ਭਾਵੇਂ ਮੰਗਣ ਵਾਲੇ ਸੱਠ ਵੀ ਮੰਗੀ ਜਾਂਦੇ, ਤੇ ਆਪਾਂ ਪਚਵੰਜਾ ਤੋਂ ਮਾਨਤਾਨ ਕਰਾਂਗੇ।
ਹਾਂਜੀ, ਪਚਵੰਜਾ ਚੋਂ, ਠੀਕ ਆ ਜੀ,
ਹਾਂਜੀ, ਮੰਨ ਲਓ ਤਰਵੰਜਾ ਦੀ ਦੇ ਦਾਂਗੇ ਜੀ।
ਤਰਵੰਜਾ ਦੀ।
ਹਾਂਜੀ
ਅੱਛਾ ਵੀਰ ਹਰਪ੍ਰੀਤ, ਵੀਡੀਓ ਆਪਣੀ ਪਹਿਲੀ ਆ, ਮਾਨਤਾਨ ਖੁੱਲੇ ਕਰ ਦਿਓ ਜੋ ਜਿੰਨੀ ਹੋ ਸਕਦੀ, ਠੀਕ ਹੈ ਜੀ।
ਬਿਲਕੁਲ ਜੀ ਵੀਰ। ਹਾਂਜੀ,
ਲਓ ਵੀ ਤਰਵੰਜਾ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ ਚੋਣ ਚਾਣ ਇੱਕ ਨੰਬਰ ਆ, ਕੋਈ ਭਰਾ ਬੇਧੜਕ ਬੇਚਿੰਤ ਸੌਦਾ ਕਰ ਲੇ, ਠੀਕ ਆ ਜੀ। ਸਾਈ ਬਿਆਨਾ ਕਰਕੇ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਆ। ਇੱਕ ਵੱਡੀ ਵੈੜ ਬਾਹਰ ਹੀ ਮਾੜੀ ਕੱਢ ਲਈਏ ਵੀਰ। ਇੱਕ ਵੱਡੀ ਵੈੜ ਦੋਸਤੋ ਤੁਹਾਨੂੰ ਦਿਖਾਉਣੇ ਆ, ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ ਵੀ ਪੈਂਤੀ ਲੀਟਰ ਤੀਹ ਤੋਂ ਕ੍ਰਾਸ ਪੈਂਤੀ ਲੀਟਰ ਦੀ ਮਿਲਕਿੰਗ ਜਿਹੜੀ ਆ ਇਸ ਵੈੜ ਨੇ ਪਿਛਲੇ ਸੂਏ ਇਸੇ ਘਰੇ ਕਰਵਾਈ ਆ, ਠੀਕ ਆ ਜੀ।
ਬਾਹਰ ਲੈ,
ਬੇਸ਼ੱਕ ਵਪਾਰ ਦਾ ਕੰਮ ਸ਼ੁਰੂ ਕੀਤਾ ਵੀਰ ਨੇ, ਪਰ ਜਿਹੜੀ ਇਹ ਵੈੜ ਆ ਇਹ ਪਿਛਲੇ ਸੂਏ ਜਿਹੜੀ ਇਹਦੀ ਘਰੇ ਚਵਾਈ ਕੀਤੀ ਆ, ਇਹ ਆਪਾਂ ਜ਼ਿਕਰ ਕਰ ਦਿੰਦੇ ਆ ਨਾਲ ਸਾਰੇ ਵੀਰਾਂ ਨੂੰ, ਠੀਕ ਆ ਜੀ।
ਹੌਲੀ ਹੌਲੀ ਲਾਗੋਂ ਫੜ ਲੈ ਇਹਨਾਂ ਨੂੰ।
ਜਿਹੜੀ ਬਿਲਕੁਲ ਚੀਜ਼ ਸਾਹਮਣੇ ਇੱਥੇ ਰੋਕ ਲਿਆ ਜੀ, ਰੋਕ ਲਿਆ ਜੀ ਇੱਕ ਮਿੰਟ। ਜਿਹੜੀ ਚੀਜ਼ ਸਾਹਮਣੇ ਵੀਰ ਨੇ ਵੇਖੀ ਆ ਜਾਂ ਪਿਛਲੇ ਸੂਏ ਚਵਾਈ ਕੀਤੀ ਆ, ਉਸ ਬਿਹਾਫ ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਵੀਰ ਹਰਪ੍ਰੀਤ, ਇਹਦਾ ਸੂਆ ਕਿੰਨਵਾਂ ਹੋਊਗਾ?
ਇਹ ਵੀਰ ਜੀ ਦੂਜਾ ਸੂਆ ਜੀ।
ਦੂਜਾ ਸੂਆ ਜੀ।
ਹਾਂਜੀ,
ਤੇ ਪਹਿਲੇ ਸੂਏ ਫਿਰ ਦੁੱਧ ਕਿੰਨਾ ਚਵਾ ਗਈ ਸੀ?
ਪਹਿਲੇ ਸੂਏ ਆਪਣਾ ਪੈਂਤੀ ਛੱਤੀ ਦੇ ਲਾਗੇ ਬੰਨੇ ਰਹੀ ਹੈ ਜੀ।
ਪਹਿਲਾਂ ਨੇ ਦੁੱਧ ਚਵਾਤਾ ਸੀ ਇਹਨਾਂ?
ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ ਵੱਡੇ ਕੱਦ ਬੁੱਤ ਵਿੱਚ ਆ, ਜਿੱਦਾਂ ਕਿ ਨਾਰਮਲ ਆਪਾਂ ਫਾਰਮਾਂ ਦੇ ਵਿੱਚ ਸ਼ੈੱਡਾਂ ਦੇ ਵਿੱਚ ਵਹਿੜਾਂ ਦੇਖਦੇ ਆ। ਆਰਡਰ ਉਡਰ ਦੀ ਕੁਆਲਿਟੀ ਤੁਸੀਂ ਦੇਖ ਕੇ ਜਿਹੜਾ ਅੰਦਾਜ਼ਾ ਲਾ ਲਓ, ਵੇਖੋ ਆਰਡਰ ਦੀ ਕੁਆਲਿਟੀ ਵੇਖੋ, ਬਹੁਤ ਖੂਬਸੂਰਤ। ਮੂੰਹੋਂ ਦੰਦੀ ਜਵਾਨ ਹੋ ਗਈ ਫਿਰ।
ਹਾਂਜੀ, ਇਹ ਜਵਾਨ ਹੈ ਜੀ।
ਠੀਕ ਹੈ ਜੀ। ਸੋ ਬੇਲ ਬੜੀ ਸਪੈਸ਼ਲ ਆ, ਲੰਬਾਈ ਤੁਸੀਂ ਚੈੱਕ ਕਰੋ, ਠੀਕ ਹੈ ਜੀ, ਲੰਬਾਈ ਚੈੱਕ ਕਰੋ। ਸੋ ਚੰਗੇ ਡੇਅਰੀ ਫਾਰਮਰ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਆ, ਚਾਹੇ ਸਮਾਲ ਫਾਰਮ ਆ ਚਾਹੇ ਲਾਰਜ ਫਾਰਮ ਦੇ ਉੱਪਰ ਕੋਈ ਵੀਰ ਲੈ ਕੇ ਜਾਣਾ ਚਾਹੁੰਦਾ, ਇੱਕ ਡੇਅਰੀ ਦਾ ਤੁਹਾਡਾ ਪਰਪਸ ਆ ਦੋਸਤੋ, ਦੁੱਧ ਸੇਵ ਕਰਦਾ ਵੀਰ, ਠੀਕ ਹੈ, ਚੰਗੇ ਪਸ਼ੂ ਪਾਉਣ ਪਾਉਣਾ ਚਾਹੁੰਦਾ, ਉਹਨਾਂ ਦੇ ਵਿੱਚ ਤੁਸੀਂ ਇਹ ਜਿਹੜੀ ਵੈੜ ਸਿਲੈਕਟ ਕਰ ਸਕਦੇ ਜੀ। ਐਚ ਐਫ ਬਰੀਡ ਦੇ ਵਿੱਚ ਆ। ਸੋ ਪੈਂਤੀ ਲੀਟਰ ਮਿਲਕਿੰਗ ਜਿਹੜੀ ਦੋਸਤੋ ਪਿਛਲੇ ਸੂਬੇ ਪਹਿਲਣ ਦੇ ਥੱਲਿਓਂ ਜਿਹੜਾ ਦੁੱਧ ਚਵਾਈ ਇਹਦੀ ਹੋਈ ਆ। ਲਓ ਵੀਰ ਇੱਕ ਵਾਰੀ ਤੋੜ ਕੇ ਆਪਾਂ ਦਿਖਾਈਏ ਵੀਰਾਂ ਨੂੰ। ਆਹ ਕਰੋ ਚੈੱਕ ਜੀ। ਹਜੇ ਦਿਨ ਵੀਰ ਕਿੰਨੇ ਕੁ ਬਾਕੀ ਇਹਦੇ?
ਇਹ ਵੀਰ ਜੀ ਹਫਤਾ ਲੈ ਜਾਣਾ ਜੀ।
ਲਓ ਜੀ ਇੱਕ ਹਫਤਾ ਹਜੇ ਸਮਾਂ ਪੈਂਡਿੰਗ ਆ, ਠੀਕ ਹੈ ਜੀ।
ਬਿਲਕੁਲ, ਅਜੇ ਤਾਂ ਬਹੁਤ ਢਿੱਲਾਂ ਪਈਆਂ ਦੇਖੋ।
ਲਓ ਜੀ ਕਰੋ ਚੈੱਕ, ਆਹ ਦੇਖੋ ਜੀ।
ਹਾਂਜੀ,
ਸੋ ਬਖਾਲਾ ਦੋਸਤੋ ਕਰਮ ਵਾਲੀ ਤੁਸੀਂ ਵੇਖ ਸਕਦੇ ਜੇ ਵੀ ਧੁੰਨ ਤੋਂ ਲੈ ਕੇ ਤੇ ਬਿਲਕੁਲ ਸੂ ਤੱਕ ਜਿਹੜਾ ਲੇਵਾ ਤਿਆਰ ਕਰੀ ਬੈਠੀ ਆ। ਇਧਰੋਂ ਤੁਹਾਨੂੰ ਇੱਕ ਵਾਰੀ ਪੂਰਾ ਤੋੜ ਕੇ ਦਿਖਾ ਦਿੰਦੇ ਆ ਤੇ ਇੱਕ ਅੱਧਾ ਗੇੜਾ ਹੋਰ ਵੀ ਤੁਹਾਨੂੰ ਕਢਾ ਕੇ ਆਪਾਂ ਵੀਰ ਨੂੰ ਕਹਿੰਦੇ ਵੀ ਇੱਕ ਵਾਰੀ ਹੁਣ ਮੋੜ ਲਾ, ਹਾਂ ਮੋੜ ਦਿਓ ਇੱਕ ਵਾਰੀ।
ਮੋੜ ਲਿਆ ਜੀ,
ਸੋ ਢਾਂਚਾ ਚੰਗਾ ਬੈਠਦਾ, ਪੂਰੀ ਵੱਡੇ ਕੱਦ ਬੁੱਤ ਵਿੱਚ ਆ।
ਹੌਲੀ ਮੋੜ।
ਥੋੜੀ ਜਿਹੀ ਬਾਹਰ ਤੋਰ ਲਓ ਵੀਰ, ਬਾਹਰ ਕੱਢ ਲਓ, ਕੋਈ ਨਹੀਂ ਦਿਖਾਈਏ ਮਾੜਾ ਜਿਹਾ ਤਸੱਲੀ ਦੇ ਨਾਲ। ਤੇ ਫਿਰ ਚਵਾਈ ਵੀਰ ਪਿਛਲੇ ਸੂਬੇ ਲੰਬਾ,
ਵੀਰ ਜੀ ਇਹ ਵੈਸੇ ਤਾਂ ਆਪਾਂ ਹੱਥੀਂ ਵੀ ਚੋ ਲੈਂਦੇ ਜਾਂ ਮਸ਼ੀਨ ਵੀ ਹੈਗੀ ਆ ਜੀ, ਮਸ਼ੀਨੀ ਵੀ ਹੈਗੀ ਜੀ।
ਹਾਂਜੀ ਮਸ਼ੀਨ ਮਤਲਬ ਜਿਹੋ ਜਿਹਾ ਥਣ ਲੱਗਾ ਹੱਥੀ ਵੀ ਬੜੀ ਸੌਖੇ ਤਰੀਕੇ ਨਾਲ ਤੇ ਮਸ਼ੀਨੀ ਚਵਾਈ ਵੀ ਕੋਈ ਵੀਰ ਕਰ ਸਕਦਾ, ਠੀਕ ਆ ਜੀ।
ਹਾਂਜੀ ਬਿਲਕੁਲ, ਬਹੁਤ ਵਧੀਆ ਜੀ। ਹਾਂਜੀ
ਵੈਸੇ ਥਣ ਹੀ ਜਿਹੜਾ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ ਹੈ, ਪਰਫੈਕਟ ਥਣ ਆ, ਪੂਰਾ ਮੁੱਠੀਦਾਰ ਥਣ ਆ, ਠੀਕ ਆ ਜੀ। ਸੋ ਚਵਾਈ ਮੇਰਾ ਵੀਰ ਕਿਸੇ ਕੋਲ ਮਸ਼ੀਨ ਦੀ ਫੈਸਿਲਿਟੀ ਅਵੇਲੇਬਲ ਆ ਤਾਂ ਮਸ਼ੀਨ ਦੀ ਚਵਾਈ ਵੀ ਤੁਸੀਂ ਕਰ ਸਕਦੇ ਜੇ। ਦੋ ਪਾਸੇ ਬਹਿ ਕੇ ਵੀ ਕੋਈ ਵੀਰ ਚਵਾਈ ਕਰੂਗਾ ਤਾਂ ਮੁੱਠੀ ਥਣ ਆ ਪੂਰਾ, ਫਾੜੀ ਵਾਲਾ ਚੱਡਾ ਲੇਵਾ, ਠੀਕ ਆ ਜੀ। ਕੱਦ ਬਹੁਤ ਵੱਡਾ ਪੂਰਾ ਬੈਠਦਾ। ਸੋ ਬਾਕੀ ਢਾਂਚਾ ਤੁਹਾਨੂੰ ਮੈਂ ਮੈਂਸ਼ਨ ਵਾਰ-ਵਾਰ ਕਰ ਦਿੱਤਾ ਵੀ ਕੋਈ ਵੀਰ ਦੂਰੋਂ ਨੇੜੇ ਆਉਂਦਾ ਤੇ ਇਹ ਗੱਲ ਆਪਾਂ ਤੁਹਾਨੂੰ ਪੂਰੇ ਧਿਆਨ ਦੇ ਵਿੱਚ ਲਿਆਤੀ ਹੈ। ਕੱਦ ਬਹੁਤ ਵੱਡਾ ਤੇ ਸੋਹਣੀ ਮਿਲਕਿੰਗ ਤੀਹ ਤੋਂ ਪੈਂਤੀ ਪੈਂਤੀ ਲੀਟਰ ਜਿਹੜੀ ਦੋਸਤੋ ਇਹ ਵਹਿੜ ਮਿਲਕ ਕਰਾਊਗੀ, ਠੀਕ ਹੈ ਜੀ। ਪਹਿਲੇ ਸੂਬੇ ਦੇ ਬਿਹਾਫ ਤੇ ਆਪਾਂ ਗੱਲਬਾਤ ਕਰਦੇ ਪਏ ਆ। ਰੰਗ ਪ੍ਰਿੰਟ ਡੱਬਾ, ਠੀਕ ਆ। ਅੱਛਾ ਵੀਰ ਹਰਪ੍ਰੀਤ, ਇਹਦੀ ਕੀ ਡਿਮਾਂਡ, ਕੀ ਕਰਾਂਗੇ ਮੁੱਲ ਵੀਰੇ?
ਇਹਦੀ ਵੀਰੇ ਡਿਮਾਂਡ ਭਾਵੇਂ ਮੁੱਲ ਆਪਾਂ ਭਾਵੇਂ ਤੀਹ, ਆਪਾਂ ਪੱਚੀ ਚੋਂ ਮਾਨਤਾਨ ਕਰਾਂਗੇ ਜੀ।
ਇੱਕ ਪੱਚੀ ਚੋਂ ਜੀ?
ਹਾਂਜੀ, ਇੱਕ ਪੱਚੀ ਤੋਂ।
ਠੀਕ ਹੈ ਜੀ। ਇੱਕ ਪੱਚੀ ਚੋਂ ਵੀਰ ਜੀ ਕਿੰਨਾ ਕੁ ਹੋ ਜਾਊਗਾ ਵੈਸੇ ਸਹੀ ਸਹੀ ਐਂਡ ਤੋਂ ਐਂਡ?
ਹਮ, ਉਹ ਕੋਈ ਹੋ ਜਾਊਗਾ ਦੋ ਤਿੰਨ ਹਜ਼ਾਰ ਆਪਾਂ ਕਰਦਾ।
ਦੋ ਤਿੰਨ ਹਜ਼ਾਰ ਵੀ ਬਾਈ ਬੂਈ ਤੱਕ ਵੀ ਆਪਾਂ ਛੱਡ ਦਾਂਗੇ ਜੀ।
ਹਾਂਜੀ। ਹਾਂਜੀ, ਛੱਡ ਦਾਂਗੇ।
ਬਾਕੀ ਹੋਰ ਵੀ ਕੋਈ ਸੱਜਣ ਉਹਦਾ ਮਾਨਤਾਨ ਫਿਰ ਵੀ ਕਰਦੇ ਆ ਜੀ।
ਜ਼ਰੂਰ ਜੀ, ਹਾਂਜੀ।
ਹਾਂ ਬਿਲਕੁਲ।
ਹਾਂਜੀ।
ਲਓ ਜੀ, ਠੀਕ ਆ ਜੀ।
ਦੂਜੀ ਗੱਲ ਹੈ, ਵੈੜ ਪੂਰੀ ਸਾਫ਼ ਹੈ।
ਹਾਂ, ਨਹੀਂ ਚੰਗੀ ਆ।
ਹਾਂਜੀ, ਚੰਗੀ ਹੈ।
ਓਵਰਆਲ ਜਿੰਨੀ ਆ ਸਾਰੀ ਆ ਪੂਰੀ, ਫਿਗਰ ਫੁਗਰ ਵਾਈਜ਼ ਵੀ ਵੇਖੀ ਆ ਤੇ ਪੂਰੀ ਜੰਮੀ ਪਾਲੀ ਵੀ ਪੂਰੀ ਆ, ਵਜਨ ਲੋਡ ਵੀ ਪੂਰਾ, ਠੀਕ ਆ ਜੀ।
ਹਾਂਜੀ ਹਾਂਜੀ
ਕੋਈ ਲਸੇਰੇਪਣ ਦੇ ਵਿੱਚ ਨਹੀਂ ਗੀ। ਵੈਸੇ ਅੱਗੇ ਕੋਈ ਵੀਰ, ਠੀਕ ਆ ਜੀ, ਅੱਗੇ ਸਾਂਭਣ ਵਾਲਾ ਵੀਰ ਲੈ ਕੇ ਜਾਣਾ ਚਾਹੁੰਦਾ ਡੇਅਰੀ ਦੇ ਵਿੱਚ, ਡੇਅਰੀ ਦੇ ਮਤਲਬ ਲਈ ਆ, ਠੀਕ ਆ, ਜਾਂ ਕੋਈ ਵੀਰ ਅੱਗੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ, ਉਹ ਵੀ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਇੱਕ ਪੰਜੀ ਦੇ ਵਿੱਚੋਂ ਤਿੰਨ ਹਜ਼ਾਰ ਲੈਸ, ਇੱਕ ਲੱਖ ਬਾਈ ਹਜ਼ਾਰ ਦੀ ਮਿਲ ਜੂਗੀ। ਹੋਰ ਵੀ ਕਿਸੇ ਵੀਰ ਦੇ ਆਏਗਾ ਤਾਂ ਮਾਨਤਾਨ ਹੋ ਜਾਊਗਾ। ਇੱਧਰ ਇੱਕ ਤੀਜੇ ਨੰਬਰ ਤੇ ਆਪਣੇ, ਇੱਧਰ ਸੌਰੀ ਚੌਥੇ ਨੰਬਰ ਤੇ ਆਪਣੇ ਕੋਲ ਵੀਰ ਜਿਹੜੀ ਆਹ ਬੈੜ ਖੜੀ ਆ, ਇਹ ਸੂਈ ਹੈ?
ਹਾਂਜੀ ਵੀਰ ਜੀ। ਹਾਂਜੀ, ਇਹ ਸੂਈ ਆ, ਆ ਬੱਚਾ ਇਹਦਾ, ਵੱਛੀ ਆ ਇਹਦੇ ਮਗਰ।
ਅੱਛਾ ਜੀ, ਇਹਦੇ ਮਗਰ ਵੱਛੀ ਹੈ ਜੀ।
ਹਾਂਜੀ, ਇਹਨੂੰ ਕੋਈ ਹੋ ਗਿਆ ਹਫਤੇ ਦੇ ਹੇੜ ਗੇੜ ਹੋ ਗਿਆ।
ਲਓ ਜੀ,
ਹਾਂਜੀ ਹਾਂਜੀ ਅਹ ਹਾਂਜੀ।
ਲਓ ਜੀ, ਹਫਤੇ ਕੁ ਦਾ ਸੂਆ ਤੇ ਸੂਆ ਦੂਜਾ ਹੀ ਹੈ ਜੀ। ਅੱਛਾ, ਦੁੱਧ ਇਹਦੇ ਥੱਲੇ ਹੁਣ ਕਿੰਨਾ ਕੁ?
ਇਹਦੇ ਥੱਲੇ ਦੁੱਧ ਵੀਰ ਜੀ ਬਾਰਾਂ ਲੀਟਰ ਆ ਨੈਟ।
ਬਾਰਾਂ, ਠੀਕ ਹੈ ਜੀ।
ਹਾਂਜੀ
ਲਓ ਜੀ, ਬਾਰਾਂ ਲੀਟਰ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਆ। ਹਫਤੇ ਕੁ ਦੀ ਸੂਈ ਹੈ, ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ। ਇੱਕ ਦੂਸਰੀ ਵੀਰ ਜੀ ਇਹਦੇ ਇੱਕ ਪ੍ਰੋਬਲਮ ਹੈਗੀ ਆ, ਇਹਦੇ ਕੁਬਹਿਣੀ ਵਾਲੇ ਪਾਸੋਂ ਜਿਹੜਾ ਥਣ ਹੈ ਨਾ ਅਗਲਾ, ਉਹ ਅਹ, ਜਾਣੀ ਕਿ ਦੁੱਧ ਆਉਂਦਾ ਵਾ ਪਰ ਘੱਟ ਆ।
ਲਿਆਓ ਵੀਰ, ਆ ਦੱਸੋ ਵੀਰ। ਅਗਲਾ ਥਾਂ ਅਗਲਾ ਜੀ, ਠੀਕ ਹੈ ਜੀ,
ਆਪਾਂ ਤਿੱਲੜ ਕਰਕੇ ਹੀ ਦਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਚੱਲ ਕੋਈ ਵੀਰ ਮਿਹਨਤ ਕਰਨ ਵਾਲਾ ਹੋਵੇ ਤੇ ਚੱਲ ਸਕਦਾ, ਪਰ ਆਪਾਂ ਤਿੱਲੜ ਕਰਕੇ ਦਵਾਂਗੇ ਜੀ।
ਮਤਲਬ ਵੀ ਚੱਲਦਾ ਹੈਗਾ, ਧਾਰਾਂ ਧੁਰਾਂ ਆਉਂਦੀਆਂ। ਅੱਛਾ, ਵੈਸੇ ਵਰਦਾ ਵਰਦਾ ਵੈਸੇ ਪੋਲਾ ਹੀ ਆ।
ਹਾਂਜੀ, ਦੁੱਧ ਵੀ ਆਉਂਦਾ, ਚਿੱਟਾ ਬਿਲਕੁਲ ਦੁੱਧ ਆ।
ਤੇ ਕਿੰਨਾ ਧਾਰਾਂ ਕਿੰਨੀਆਂ ਕੁ ਵੈਸੇ ਹੋਣਗੀਆਂ?
ਆ ਕੋਈ ਅੱਠ ਦਸ ਧਾਰਾਂ ਆਉਂਦੀਆਂ, ਜ਼ਿਆਦਾ ਨਹੀਂ।
ਅੱਠ ਦਸ ਕੀ ਧਾਰਾਂ।
ਹਾਂਜੀ,
ਲਓ ਦੋਸਤੋ, ਕੋਈ ਵੀਰ ਤਿੱਲੜਾਂ ਦੇ ਵਿੱਚ ਹੀ ਤੁਸੀਂ ਮੰਨ ਕੇ ਸੌਦਾ ਕਰ ਲਿਓ, ਪਰ ਕੋਈ ਵੀਰ ਅੱਗੇ ਥੋੜਾ ਜਿਹਾ ਟ੍ਰੀਟਮੈਂਟ ਵਾਲਾ ਕੋਈ ਹੋਇਆ ਖਿਡਾਰੀ ਵੀਰ, ਉਹ ਤੁਸੀਂ ਦੁੱਧ ਪੂਰਾ ਕਰ ਸਕਦੇ ਜੇ, ਪੂਰਾ ਨਹੀਂ ਤੇ ਅੱਧੋ ਅੱਧ ਤੱਕ ਤਾਂ ਤੁਸੀਂ ਲੈ ਕੇ ਜਾ ਹੀ ਸਕਦੇ ਜੇ। ਉਹ ਤੁਸੀਂ ਆਪਦਾ ਅੱਗੇ ਸਮਝਦਾਰੀ ਨਾਲ ਜਿਹੜਾ ਕੋਈ ਵੀਰ ਪਾਰਖੂ ਆ, ਠੀਕ ਆ ਜੀ, ਖਿਡਾਰੀ ਵੀਰ ਆ, ਉਹ ਤੁਸੀਂ ਆਪਦੀ ਟ੍ਰੀਟਮੈਂਟ ਜਿਹੜੀ ਆ ਉਹ ਨੈਕਸਟ ਕਰ ਸਕਦੇ ਜੇ, ਠੀਕ ਆ।
ਆ ਇਹਨੂੰ ਸਿੱਧਾ ਇੱਥੋਂ ਵੀ ਮੋੜ ਲਈ।
ਫਿਲਹਾਲ ਕਿਸੇ ਵੀਰ ਨੂੰ ਵੀ ਜੇਕਰ ਲੈਣ ਦੇਣ ਦੀ ਗੱਲ ਕਰੀਏ ਤੇ ਤਿੱਲੜਾਂ ਦੇ ਵਿੱਚ ਤੁਸੀਂ ਮੰਨ ਕੇ, ਠੀਕ ਆ, ਸਮਝ ਕੇ ਸੌਦਾ ਕਰ ਲਿਓ। ਦੂਜਾ ਸੂਆ, ਹਫਤੇ ਦੀ ਸੂਈ ਆ। ਦੁੱਧ ਕਿੰਨਾ ਦੱਸਿਆ ਸੀ ਵੀਰ ਹੁਣ ਨੈਟ?
ਇਹਨੂੰ ਬਾਰਾਂ ਲੀਟਰ ਹੈਗਾ ਜੀ।
ਬਾਰਾਂ ਕੁ ਲੀਟਰ।
ਹਾਂਜੀ
ਲਓ ਜੀ, ਠੀਕ ਹੈ ਜੀ। ਬਾਕੀ ਇੱਕੋ ਇੱਕ ਜਿਹੜੀ ਦੋਸਤੋ ਖਾਮੀ ਆ ਉਹ ਤੁਹਾਨੂੰ ਦੱਸ ਹੀ ਦਿੱਤੀ ਆ, ਕਿਉਂਕਿ ਦੂਰੋਂ ਨੇੜੋਂ ਕਿਸੇ ਵੀਰ ਨੇ ਆਉਣਾ, ਵੈਸੇ ਤਾਂ ਪਸ਼ੂ ਨਹੀਂ ਲੱਗਦਾ ਗਾ ਕਿਸੇ ਪਾਸਿਓਂ, ਪਰ ਦੱਸਿਆ ਹੀ ਐਤਕੀ ਹੋਇਆ।
ਕੋਈ ਲਾੜ ਨਹੀਂ ਆ, ਐਤਕੀ ਹੋਇਆ ਯਾਨੀ ਤਾਜੀ ਢੁੱਕੀ ਦਾ
ਠੀਕ ਹੈ, ਠੀਕ ਹੈ ਜੀ। ਲਓ ਜੀ, ਠੀਕ ਆ। ਇਹਦਾ ਵੀਰ ਗੁਰ ਆਪਣੇ ਵੀਰ ਹਰਪ੍ਰੀਤ ਕੀ ਫਿਰ ਡਿਮਾਂਡ?
ਇਹ ਆਪਾਂ ਡਿਮਾਂਡ ਤੋਂ ਬੱਤੀ ਹਜ਼ਾਰ ਕਰਦੇ ਆ ਤੇ ਜਿਹੜਾ ਵੀਰ ਆਊਗਾ ਤੇ ਉਹਦਾ ਪੂਰਾ ਮਾਨਤਾਨ ਹੋਊਗਾ।
ਹਾਂਜੀ ਹਾਂਜੀ,
ਹਾਂਜੀ, ਬੱਤੀ ਆਪਾਂ ਅਠਾਈ ਦੀ ਦੇ ਦਾਂਗੇ ਜੀ।
ਬੱਤੀ ਹਜ਼ਾਰ ਦੇ ਵਿੱਚੋਂ ਵੀ ਯੈਸ ਨੋ ਜੀ, ਇੱਕ ਰਾਹ ਸਿਰ ਦੀ ਗੱਲ ਕਰ ਦਈਏ ਵੀ ਅਠਾਈ ਦੀ ਦੇ ਦਈਏ ਜਿਹੜੀ ਹੈ।
ਜਸ ਨੋ, ਹਾਂਜੀ, ਜਸ ਨੋ ਅਠਾਈ ਅਠਾਈ ਦੀ ਦੇ ਦਾਂਗੇ। ਹਾਂਜੀ
ਲਓ ਦੋਸਤੋ, ਅਠਾਈ ਹਜ਼ਾਰ ਦੀ ਵੈੜ ਮਿਲ ਜੂਗੀ। ਆਹ ਬੱਚਾ ਮਗਰ ਵੇਖੋ, ਫੀਮੇਲ ਕਾਫ ਆ, ਜਿਹੜਾ ਕੋਈ ਥਣ ਥੁਣ ਦਾ ਘਾਟਾ ਵਾਧਾ ਇਹਨੇ ਕਰਮਾਲੀ ਨੇ ਪੂਰਾ ਕਰ ਦੇਣਾ, ਠੀਕ ਹੈ ਜੀ। ਇਹ ਕੋਈ ਸ਼ੌਂਕ ਨਾਲ ਤੁਸੀਂ ਤਿਆਰ ਕਰ ਲਓਗੇ, ਨਾਲ ਇਹ ਵੀ ਰਲ ਜੂਗੀ ਕੋਈ ਸਾਲ ਛਮਾਹੀ ਦੇ ਵਿੱਚ ਵਿੱਚ। ਮਗਰ ਬੱਚੀ ਆ, ਠੀਕ ਆ ਜੀ, ਫੀਮੇਲ ਕਾਫ ਆ ਤੇ ਅਠਾਈ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਬਾਰਾਂ ਕਿਲੋ, ਵੈਸੇ ਜ਼ਿਆਦਾ ਨਹੀਂ ਆਪਾਂ ਕਹਿੰਦੇ, ਸੂਆ ਪਰ ਕੋਈ ਪੀਕ ਦੀ ਵੀ ਗੱਲ ਕਰਕੇ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਚਵਾਈ ਜਾਊਗੀ।
ਹਾਂਜੀ ਵੀਰ ਜੀ, ਦੁੱਧ
ਪੰਦਰਾਂ ਕਿਲੋ ਕਰ ਹੋਣਾ।
ਹਾਂ
ਤਾਂ ਦਿਨੋਂ ਦਿਨ ਆਈ ਜਾਂਦੀ ਆ, ਹੁਣ ਥੋੜਾ ਜਿਹਾ ਸਾਂਭ
ਠੀਕ ਹੈ ਜੀ। ਨਹੀਂ ਉਹ
ਆਂਦੀ ਮੱਝ ਨੇ ਪੰਜਾਹ ਹਜ਼ਾਰ ਦੀ ਵੱਛੀ ਵੇਚਦੀ।
ਘੱਟ ਹੋਈ ਪਹਿਲੋਂ ਤੇ।
ਆਹਾ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਜੀ, ਅੱਜ ਦੋਸਤੋ ਇਸ ਹਿਸਾਬ ਪੜਤੇ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ ਤੇ ਵਾਜਬ ਰੇਟ ਆ, ਜਾਇਜ਼ ਰੇਟ ਆ, ਨਾਲੇ ਕੋਈ ਤੋਕੜ ਨਹੀਂ ਗੀ ਹੈ ਸੱਜਰ, ਤੇ ਤਾਜੀ ਸੂਈ ਹੈ ਸੱਜਰ, ਠੀਕ ਹੈ ਜੀ। ਉਸ ਹਿਸਾਬ ਵੰਡ ਨਾਲ ਤੁਸੀਂ ਕੋਈ ਵੀ ਭਰਾ ਵੀਰ ਸੌਦਾ ਕਰ ਲਿਓ, ਠੀਕ ਹੈ ਜੀ। ਇਹ ਨਗ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਚਾਰ ਟੋਟਲ। ਤੇ ਨੰਬਰ ਵੀਰ ਹਰਪ੍ਰੀਤ ਆਪਣੇ ਸਾਂਝੇ ਕਰਦੀ ਹੈ ਜੀ,
ਨੰਬਰ ਦੱਸੀ
ਦੱਸ ਦਿਓ, ਕੋਈ ਗੱਲ ਨਹੀਂ, ਦੱਸੋ ਜੀ।
ਛਿਆਸੀ ਦੋ ਤਿਹੱਤਰ ਤੀਹ ਪੰਜ ਉਨਤਾਲੀ, ਛਿਆਸੀ ਦੋ ਤਿਹੱਤਰ ਤੀਹ ਪੰਜ ਉਨਤਾਲੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ। ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਆ ਵੀਰ ਹਰਪ੍ਰੀਤ ਦੇ, ਠੀਕ ਹੈ ਜੀ। ਸੋ ਪਿੰਡ ਜਿਹੜਾ ਲੋਹਕਾ ਪਿੰਡ ਆ, ਬਿਲਕੁਲ ਕੈਰੋਂ ਲੋਹਕਾ ਪਿੰਡ ਨਾਲ ਨਾਲ ਹੀ ਹੈ, ਠੀਕ ਹੈ ਜੀ। ਕੋਈ ਕਿਲੋਮੀਟਰ ਦੋ ਕਿਲੋਮੀਟਰ ਦੀ ਦੂਰੀ ਆ, ਬਿਲਕੁਲ ਨਾਲ ਨਾਲ ਹੀ ਪਿੰਡ ਆ। ਤੇ ਕੈਰੋਂ ਤੋਂ ਇੱਕ ਪਿੰਡ ਆਨੰਦਪੁਰ ਨੂੰ ਸੜਕ ਨਿਕਲਦੀ ਹੈ, ਠੀਕ ਹੈ ਜੀ। ਪੱਟੀ ਵੀ ਤਕਰੀਬਨ ਪੱਟੀ ਸ਼ਹਿਰ ਦੀ ਗੱਲ ਕਰ ਲਈਏ ਤੇ ਪੰਜ ਛੇ ਸੱਤ ਪੰਜ ਕਿਲੋ ਛੇ ਕਿਲੋਮੀਟਰ ਦੀ ਦੂਰੀ ਆ ਸਾਰੀ।
ਮੇਰਾ ਫੋਨ ਲਾਈ।
ਸੋ ਇਹ ਨਗ ਨੇ ਅੱਜ ਵੀਰ ਹਰਪ੍ਰੀਤ ਦੇ ਕੋਲ। ਸੋ ਪਸ਼ੂ ਵਪਾਰ ਦਾ ਵੀਰ ਦਾ ਕੰਮ ਪਹਿਲਾਂ ਵੀ ਸੀਗਾ, ਠੀਕ ਹੈ ਜੀ, ਥੋੜਾ ਜਿਹਾ ਵਿੱਚ ਗੈਪ ਪੈ ਗਿਆ, ਇੱਕ ਵਾਰ ਤੋਂ ਫਿਰ ਜਿਹੜਾ ਰੀਸਟਾਰਟ ਕੀਤਾ। ਸੋ ਮੇਰਾ ਵੀਰ ਵਿਜ਼ਿਟ ਕਰਿਓ, ਤਸੱਲੀ ਕਰਿਓ, ਨਰਕ ਪਰਖ ਕਰਿਓ, ਠੀਕ ਹੈ ਜੀ। ਮਾਲ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ ਆਉਂਦਾ ਰਹਿੰਦਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।